ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ, ਇੱਕ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਤੇ ਇੱਕ ਟੌਪ ਬਰੀਡ ਬਈ ਤੋਕੜ ਗੱਭਣ, ਚੰਗਾ ਦੁੱਧ ਆ ਤੇ ਗੱਭਣ ਵੀ ਚੈੱਕ ਪਾਸ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ ਡਾਕਟਰ।
ਹੋ ਠੀਕ ਹੈ ਸੋਨੂੰ ਵੀਰੇ?
ਵਧੀਆ ਵਧੀਆ ਡਾਕਟਰ।
ਨਾਮ ਤੇ ਐਡਰੈਸ ਬੋਲ।
ਨਾ ਡਾਕਟਰ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਡਾਕਟਰ ਆਪਾਂ ਨੂੰ ਭਦੌੜ ਵੀ ਇੱਧਰ ਨਿਹਾਲ ਸਿੰਘ ਵਾਲਾ ਵੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਆਪਣਾ ਹੈਗਾ ਛਿਆਸੀ ਨੌਂ ਨੱਬੇ ਨੜਿਨਵੇਂ ਸੱਤ ਸੌ ਅਠਾਈ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜੇ ਸੂਏ ਸੂਈ ਆ ਬਈ।
ਕਦੋਂ ਸੂਈ ਆ ਬਾਈ?
ਇਹ ਸਵੇਰ ਨੌ ਵਜੇ ਸੂਈ ਆ, ਜੇਰ ਇਹਦੀ ਪੈ ਗਈ, ਉਹ ਬੱਠਲ 'ਚ ਪਈ ਆ।
ਜੇਰ ਬਾਈ ਬਾਈ ਆ ਰੱਖੀ ਬੈਠਾ, ਬੱਠਲ ਚ ਪਈ ਆ, ਕੰਪਲੀਟ ਆ। ਬੱਚਾ ਕੀ ਦੇਤਾ ਇਹਨੇ?
ਹਾਂਜੀ ਵੀਰੇ, ਵੱਛੀ ਦਿੱਤੀ ਆ ਜਰਸੀ ਬਈ।
ਬੱਚੀ ਬੜੀ ਚੰਗੀ ਹੈ ਨਾ।
ਹਾਂ, ਵੱਛੀ ਬਹੁਤ ਸੋਹਣੀ ਜਰਸੀ, ਪਿਓਰ ਵੱਛੀ ਦਿੱਤੀ ਆ ਬਈ।
ਕਿਆ ਬਾਤ ਆ ਬੱਚਾ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਇੱਕ ਨੰਬਰ ਆ। ਕਿੰਨਾ ਕੁ ਬੋਲਾ ਭਰਾ ਨੇ ਕੱਢਿਆ ਫਿਰ?
ਬਈ ਆਪਾਂ ਦੋ ਕਿਲੋ ਕੱਢਿਆ ਯਾਰ।
ਓਕੇ ਬਾਈ।
ਹਾਂਜੀ ਵੀਰੇ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਵੀਹ ਤੋਂ ਪਲੱਸ ਦਊਗੀ, ਚਾਹੇ ਕੋਈ ਵੀਹ ਮੰਨ ਕੇ ਖੁੱਲਾ ਲੈ ਜਾਵੇ ਬਈ।
ਓਕੇ ਬਾਈ। ਥਣ ਨੇੜ ਤੋਂ ਚੈੱਕ ਕਰਵਾ ਨੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਥਣ ਬਹੁਤ ਚੰਗਾ ਬਈ, ਚਵਾਈ ਚ ਵੀ ਇੱਕ ਨੰਬਰ ਲੱਗੀ ਵੇ ਪੂਰੀ।
ਖੋਲੇ ਬਾਈ ਤੋਰ ਕੇ ਵਿਖਾ।
ਬਾਕੀ ਫੁੱਲ ਕੱਦ ਦਾ ਡਾਕਟਰ, ਕੋਈ ਛੋਟੀ ਨਹੀਂ ਹੈਗੀ,
ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਜੇਰ ਵੀ ਬਾਈ ਇਹਦੀ ਰੱਖੀ ਬੈਠਾ ਹੈ ਬਾਈ। ਤੋਰਾ ਚੈੱਕ ਕਰੋ, ਤੋਰਾ ਇੱਕ ਨੰਬਰ, ਬਰੀਡ ਇੱਕ ਨੰਬਰ, ਕੱਦ ਵੀ ਫੁੱਲ ਆ, ਛੋਟੀ ਨਾ ਮੰਨਿਓ, ਕੁਆਲਿਟੀ ਵੀ ਫੁੱਲ ਆ।
ਫੁੱਲ ਵੱਡੀ ਆ ਡਾਕਟਰ।
ਹਾਂ ਹਾਂ, ਥਣ ਥੁਣ ਬੜਾ ਚੰਗਾ।
ਬਾਕੀ ਥੋੜਾ ਜਿਹਾ ਕਰਦੀ ਆ ਖੁੱਲੀ ਆਈ ਵੀ ਕਰਕੇ ਨਾ,
ਹੂੰ, ਮੁੱਠੀ ਜੀ ਖੁੱਲੀ ਆਈ ਵੀ ਆ ਬਾਈ, ਕਹਿੰਦਾ ਉਹਦਾ ਕਰਕੇ ਥੋੜਾ ਜਿਹਾ ਕਰਦੀ ਆ ਕੁਛ ਸੂਈ ਸਵਾਈ ਆ ਬਾਈ।
ਉਹਦਾ ਕਰਕੇ ਬਈ ਕਰਦੀ ਡਾਕਟਰ।
ਹਾਂ, ਕੱਦ ਫੁੱਲ ਆ, ਬਰੀਡ ਫੁੱਲ ਆ, ਥਣ ਬਹੁਤ ਚੰਗਾ, ਚਵਾਈ ਇੱਕ ਨੰਬਰ ਆ ਬਾਈ। ਮੁੱਲ ਕੀ ਆ ਬਾਈ ਜਾਇਜ਼ ਆ?
ਡਾਕਟਰ ਮੁੱਲ ਤਾਂ ਇਹਦਾ ਕਰਾਉਣ ਨੂੰ ਚਾਹੇ ਕੋਈ ਪਚਾਨਵੇਂ ਕਰਾ ਲੇ, ਛਿਆਨਵੇਂ, ਇਹ ਬਸ ਲੈਣ ਦੇਣ ਵਾਲਾ ਮੁੱਲ ਹੀ ਹੋ, ਛਿਆਸੀ ਦੀ ਦੇ ਦਾਂਗੇ।
ਹੂੰ, ਠੀਕ ਆ ਬਾਈ।
ਬਾਕੀ ਵੱਡੀ ਬੁੱਢੀ ਲੇਵਾ ਲੂਵਾ ਦੇਖ ਲਾ, ਫਿਟਿੰਗ ਫੁਟਿੰਗ ਬਹੁਤ ਚੰਗੀ ਆ ਬਾਈ।
ਛਿਆਸੀ, ਹੂੰ, ਛਿਆਸੀ ਹਜ਼ਾਰ ਦੀ।
ਚਵਾਈ ਚੁਈ ਇੱਕ ਨੰਬਰ ਆ, ਚਾਹੇ ਕੋਈ ਐਂ ਮੰਗਾ ਲੇ ਆਨਲਾਈਨ।
ਹਾਂ, ਮੁੱਲ ਜਾਇਜ਼ ਆ ਬਈ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ। ਬਿਊਟੀ ਬਹੁਤ ਆ ਵੈੜ ਤੇ, ਫੇਸ ਫੂਸ ਬੋਦੀ ਬਾਦੀ ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ। ਥਣ ਬੜਾ ਕਮਾਲ ਦਾ ਲੱਗਿਆ ਹਨ।
ਥਣ ਬਹੁਤ ਚੰਗਾ ਲੱਗਿਆ ਡਾਕਟਰ, ਬਾਕੀ ਫਿਕਸ ਜਿਹਾ ਹਵਾਨਾ।
ਹੂੰ, ਸਹੀ ਆ ਬਾਈ। ਅੱਗੇ ਦੋ ਨੰਬਰ, ਕਿਹੜਾ ਸੂਆ ਜੀ?
ਇਹ ਡਾਕਟਰ ਦੂਜੇ ਸੂਏ ਸੂੰਦੀ ਆ ਬਾਈ, ਸੋ ਦਿਨ ਲੈ ਜੂ ਬਾਈ ਹਜੇ ਮੰਨ ਕੇ ਚੱਲ ਅੱਠ ਤੋਂ ਨੌ ਦਿਨ।
ਕਿੰਨੇ ਦਿਨ ਲਓ? ਠੀਕ ਆ ਬਾਈ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਇਹ ਦਿੱਤਾ ਬਾਈ ਵੱਛੀ ਨੇ ਮੰਨ ਕੇ ਚੱਲ ਵੀਹ ਕਿਲੋ ਪਲੂਣ ਨੇ, ਬਸ ਆ ਭਲਾਈਆਂ ਪਾਉਣ ਲੱਗ ਗਈ ਹੁਣ ਤਾਂ, ਉੱਤਰ ਲੱਗ ਗਈ ਦੁੱਧ।
ਓਕੇ। ਹੂੰ, ਕੱਲੀ ਕੱਚੀ ਕੱਚੀ ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਬਣਨਾ ਬਹੁਤ ਆ ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਹੈ ਨਾ। ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ, ਫੇਸ ਬੜਾ ਪਿਆਰਾ, ਬੋਦੀ ਬਾਦੀ ਸਨੱਖ ਪੁਣਾ ਫੁੱਲ ਫੁੱਲ ਕੱਦ, ਪੂਰੀ ਪਲੀ ਵੀ ਆ, ਜਵਾਨੀ ਵਾਲੀ ਵੈੜ ਆ ਬਾਈ।
ਬਾਕੀ ਕੱਦ ਫੁੱਲ ਆ ਡਾਕਟਰ।
ਕੀ ਮੁੱਲ ਆ ਭਰਾ ਜਾਇਜ਼?
ਇਹਦਾ ਡਾਕਟਰ ਮੁੱਲ ਕਰਾਉਣ ਨੂੰ ਨੱਬੇ ਕਰਾ ਲਾ, ਪਚਾਨਵੇਂ, ਪਚਾਸੀ ਦੇ ਛੋਟ ਕਰ ਦਾਂਗੇ।
ਹੂੰ, ਪਚਾਸੀ ਚੋਂ।
ਹਾਂਜੀ ਬਾਈ।
ਠੀਕ ਆ ਬਾਈ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਪਚਾਸੀ ਹਜ਼ਾਰ ਚੋਂ ਬਾਈ ਕਹਿੰਦਾ ਮਾਨਦਾਨ ਕੋਈ ਚੱਕਰ ਨਹੀਂ, ਕਰ ਦਿਆਂਗੇ ਬਾਈ। ਵੈੜ ਚੰਗੀ ਆ, ਪਲੀ ਵੀ ਚੰਗੀ ਆ, ਕੱਦ ਕਾਠ ਵਾਲੀ ਆ, ਬਰੀਡ ਵਾਲੀ ਆ।
ਬਾਕੀ ਚੰਗੀਆਂ ਬਣਾ ਡਾਕਟਰ ਦੁੱਧ ਵਾਲੀਆਂ ਬਾਈ, ਸੀਲ ਠੰਡੀਆਂ ਦਾ ਅੰਤ ਕੋਈ ਨਹੀਂ, ਬਾਕੀ ਫੁੱਲ ਸਾਈਜ਼ ਦੇ ਵਿੱਚ ਹਨਾ।
ਸਹੀ ਆ ਬਾਈ। ਹੂੰ, ਸਹੀ ਗੱਲ ਆ ਬਾਈ। ਕਿਆ ਲੇਵਾ ਕਮਾਲ ਦਾ, ਥਣ ਥੁਣ ਬਹੁਤ ਚੰਗਾ
ਬਾਕੀ ਲੇਵਾ ਦਿਖਾ ਦੇ ਕਿ ਇੱਕ ਵਾਰੀ ਫਿਰ ਫਿੱਟ ਵਾਲਾ ਲੇਵਾ, ਬਸ ਭਲਾ ਪਾਉਣਾ ਸ਼ੁਰੂ ਕਰ ਦਿੱਤੀਆਂ। ਕਹਿੰਦੀ ਕੁਛ ਨਹੀਂ ਬਈ, ਐਂ ਬਹਿ ਬੰਦ ਥੱਲੇ।
ਸੀਲ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ।
ਹਾਂਜੀ ਵੀਰੇ, ਜਿਵੇਂ ਮਰਜ਼ੀ ਬੈਠਾ ਤਾਂ ਬਣੂ ਬਣੂ ਬਹੁਤ ਵੱਸੀ ਬਈ।
ਸਹੀ ਆ ਬਾਈ। ਅੱਗੇ ਬਾਈ ਲਾਸਟ ਤੋਕੜ ਗੱਬਣ।
ਇਹ ਤੋਕੜ ਗੱਭਣ ਆ ਡਾਕਟਰ, ਇਹ ਗੱਭਣ ਹੋ ਗਈ ਬਈ ਢਾਈਆਂ ਮਹੀਨਿਆਂ ਦੀ।
ਕਿੰਨੇ ਟਾਈਮ ਦੀ ਗੱਬਣ?
ਦੁੱਧ ਚੋ ਕੇ ਲਿਆਈ ਸੀ ਆਪਾਂ ਥੱਲੋਂ ਪੱਚੀ ਕਿਲੋ, ਹੁਣ ਜਿਹੜਾ ਮਰਜ਼ੀ ਚੋ ਕੇ ਲੈ ਜੇ, ਉੱਨੀ ਵੀਹ ਕਿਲੋ ਤਿਆਰ ਆ ਦੋਨਾਂ ਟਾਈਮਾਂ ਦਾ।
ਚੈੱਕਅਪ। ਹੂੰ ਓਕੇ ਬਾਈ, ਠੀਕ ਆ।
ਹਾਂਜੀ ਵੀਰੇ, ਕੱਦ ਕਾਠ ਪੂਰਾ ਫੁੱਲ ਆ, ਬਾਕੀ ਸੱਜੇ ਦਾ ਰਿਕਾਰਡ ਵੀ ਬਹੁਤ ਚੰਗਾ ਵੀਰੇ।
ਚਵਾਈ ਚਵਾਈ ਹੱਥੀਂ ਕਰਦੇ ਹੋ?
ਹਾਂ ਵੀਰੇ, ਹੱਥੀਂ ਚੋਈ, ਉੱਥੋਂ ਮਸ਼ੀਨ ਤੇ ਹੀ ਆਪਾਂ ਹੱਥੀਂ ਕਰਦੇ ਆ ਬਈ।
ਠੀਕ, ਓਕੇ ਬਾਈ। ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਫੇਸ ਦੀ ਬਿਊਟੀ ਕਮਾਲ ਦੀ ਆ। ਮੈਂ ਕਹਿੰਦਾ ਟਰੱਕ ਜਿੱਡੀ ਆ, ਨਹੀਂ?
ਪੂਰੇ ਵੱਡੀ ਵਹਿੜ ਆ ਬਈ, ਬਰੂਡ ਦੀ ਤਾਂ ਆਪ ਆ ਵੀਰੇ।
ਹਾਂ, ਕੋਈ ਛੋਟੀ ਨਹੀਂ। ਹੂੰ
ਅੱਗੇ ਮੰਨ ਕੇ ਚੱਲ ਇਹਦੇ ਲੱਗਿਆ ਪਿਆ ਆਪਣਾ ਰਮਾਡਾ ਦਾ ਲੱਗਿਆ ਹੋਇਆ ਵੀਰੇ, ਏਬੀਐਸ ਦਾ।
ਓਕੇ ਬਾਈ, ਥਾਣ ਥੁਣ ਬੜਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਾਣ।
ਹਾਂਜੀ ਵੀਰੇ, ਥਣ ਤੁਹਾਨੂੰ ਬਹੁਤ ਚੰਗਾ, ਬਾਕੀ ਨਾੜਾਂ ਨੂੜਾਂ ਬਹੁਤ ਚੰਗੇ ਡਾਕਟਰ, ਥਣ ਤੁਹਾਨੂੰ ਬਹੁਤ ਸੋਹਣਾ ਮੋਟਾ ਥਾਣਾ, ਪੂਰੀ ਚਵਾਈ ਦੱਸ, ਬਾਕੀ ਥਣ ਹੀ ਦੱਸ ਦਿੰਦਾ ਬਈ ਚਵਾਈ ਵਾਲਾ ਤਾਂ ਡਾਕਟਰ।
ਹੂੰ ਚਵਾਈ ਵੀ, ਚਵਾਈ ਚੰਗੀ ਹੋ, ਥਾਣ ਹੀ ਦੱਸ ਦਿੰਦਾ। ਖੋਲ ਦੇ ਬਾਈ, ਤੋਰ।
ਇੱਕ ਨਾ ਥੋੜਾ ਜਿਹਾ ਨਹੁੰ ਬਣਦਾ ਬਈ, ਇਹ ਨਹੁੰ ਚੜਿਆ ਹੋਇਆ ਥੋੜਾ ਜਿਹਾ, ਉਹਦਾ ਕਰਕੇ ਮਾੜਾ ਜਿਹਾ ਪੱਕੇ ਥਾਂ ਦਾ ਕਰਦੀ ਆ ਬਈ।
ਓਕੇ, ਠੀਕ ਆ ਬਾਈ। ਫੇਸ ਬੜਾ ਚੰਗਾ, ਬਰੀਡ ਫੁੱਲ ਆ, ਤੋਕੜ ਗੱਬਣ, ਗੱਬਣ ਚੈੱਕ ਪਾਸ ਹਨਾ।
ਆਪਣੀ ਚੈੱਕ ਕਰਾਈ ਵੀ ਬਈ, ਜਿਹੜਾ ਮਰਜ਼ੀ ਗਾਂਹ ਲੈ ਕੇ ਜਾਵੇ ਚੈੱਕ ਕਰਾ ਕੇ ਬਈ।
ਓਕੇ ਬਾਈ, ਫੁੱਲ ਕੱਦ ਆ ਬਾਈ, ਛੋਟੀ ਨਾ ਮੰਨੋ, ਫੁੱਲ ਕੱਦ, ਫੁੱਲ ਬਰੀਡ, ਪਿੱਛੇ ਤੋਂ ਚੌੜੀ ਚੂੜੀ ਫੁੱਲ, ਲੰਮੀ ਲੰਮੀ ਫੁੱਲ ਆ। ਢਿੱਲਾਂ ਦੇਖਿਓ, ਸ਼ਾਮ ਤੱਕ ਕੜਰਾ ਜਿਹੜਾ ਵਧੀਆ ਤਿਆਰ ਕਰ ਲੂ। ਦੁੱਧ ਵੀ ਬਾਈ ਨੇ ਬਹੁਤ ਚੰਗਾ ਤਿਆਰ ਦੱਸਿਆ।
ਉਹ ਥੋੜਾ ਜਿਹਾ ਨਹੁੰ ਬਣਾਉਣ ਵਾਲਾ ਡਾਕਟਰ ਇਹਦਾ ਕਰਦੀ ਥੋੜਾ ਜਿਹਾ।
ਹੂੰ ਸਹੀ ਆ। ਕੀ ਮੁੱਲ ਆ?
ਬਾਕੀ ਨੇੜ ਮੁੱਲ ਡਾਕਟਰ ਪੈਂਹਠ ਚੋਂ ਛੋਟ ਕਰ ਦਾਂਗੇ ਯਾਰ, ਜਮਾ ਜਾਇਜ਼ ਮੁੱਲ ਬਈ।
ਜਾਇਜ਼ ਜਿਹਾ ਮੁੱਲ। ਠੀਕ ਆ, ਜਮਾ ਜਾਇਜ਼ ਮੁੱਲ ਆ, ਪੈਂਹਠ ਹਜ਼ਾਰ ਚ ਬਾਈ ਕਹਿੰਦਾ ਛੋੜ ਛੱਪਾ ਕੋਈ ਚੱਕਰ।
ਸੱਜਰ ਨੇ ਦੁੱਧ ਬਹੁਤ ਚੰਗਾ ਦਿੱਤਾ ਵਾ ਬਈ ਡਾਕਟਰ।
ਨਾੜਾਂ ਨੂੜਾਂ ਦੇ ਹਨਾ।
ਆਹ ਫੇਰ ਦਿਖਾ ਦੇ ਮਾੜਾ ਜਿਹਾ ਨਹੁੰ ਦਾ ਕੀ ਵੀ ਜਾਣ ਕੇ ਕਹਿੰਦਾ ਕਿ ਨਹੀਂ ਕੋਈ, ਉਹਦਾ ਨਹੁੰ ਚੜਿਆ ਪਿਆ, ਨਹੁੰ ਕਟਾਉਣ ਵਾਲਾ ਥੋੜਾ ਜਿਹਾ ਬਈ।
ਹੂੰ ਥੋੜਾ ਜਿਹਾ ਨਹੁੰ ਬਣਾਉਣ ਵਾਲਾ ਦੇਖੋ, ਲੈ ਦਿਖਾ ਨੇ ਨੇੜੇ ਤੋਂ। ਹੂੰ ਥੋੜਾ ਜਿਹਾ ਨਹੁੰ ਦਾ ਕਰਦੀ ਆ। ਕੱਦ ਬਰੀਡ ਫੁੱਲ ਆ ਬਾਈ, ਪਿੱਛੇ ਤੋਂ ਚੌੜੀ ਚੂੜੀ, ਪਲੀ ਵੀ ਬਹੁਤ ਆ, ਫਾਰਮ ਵਾਲੀ ਵਹਿੜ ਆ, ਵੱਡੇ ਢਾਂਚੇ ਚ ਆ ਬਾਈ। ਬੱਚੇ ਬੱਚੇ ਲੈਣ ਨੂੰ ਬਹੁਤ ਚੰਗੇ ਨੇ ਹਨਾ।
ਬਹੁਤ ਚੰਗੇ ਬੱਚੇ ਨੂੰ ਡਾਕਟਰ।
ਹੂੰ ਬਰੀਡ ਬਹੁਤ ਚੰਗੀ ਹੈ।
ਬਾਕੀ ਇੱਕ ਗੱਲ ਹੋਰ ਆ ਵੀ ਡਾਕਟਰ, ਕਹਿਣ ਦੀ ਲੋੜ ਨਹੀਂ, ਤੂੰ ਵੀ ਵੀਡੀਓ ਬਣਾਉਣਾ ਤਾਂ ਵੀਹ ਕਿਲੋ ਦੁੱਧ ਬਹੁਤ ਹੋ ਜਾਂਦਾ ਬਈ ਤੋਕੜ ਥੱਲੇ, ਆਪਣਾ ਸੱਜਾ ਥੱਲੇ ਦੁੱਧ ਹੁੰਦਾ ਵੀਹ ਬਾਈ ਕਿਲੋ।
ਹੂੰ ਸਹੀ ਆ ਬਾਈ, ਸਹੀ ਆ ਬਾਈ। ਹੂੰ ਤੇ ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।